ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ।
ਅਸੀਂ ਪੀ ਲੈਨੇ ਕੋਈ ਨੀ ਦੋ ਮਿੰਟ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਹੀ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਵੀਰ ਹੋਣੀ ਤੇ ਆਪ ਘਰ ਨਹੀਂ ਹੈਗੇ, ਪਰ ਬਗੀਚੇ ਭਾਜੀ ਹੋਣੀ ਚਲੋ ਇਹਨਾਂ ਦਾ ਮੁੱਲ ਮੁੱਲ ਦੱਸਣਗੇ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਹਾਂਜੀ, ਤੇ ਚੱਲ ਗਿਆ ਸੀ ਵੀਰ ਕਿਤੇ?
ਆਹੋ, ਆਪਾਂ ਤੇ ਇੱਥੇ ਆਏ ਹਾਂ ਵੀਡੀਓ ਬਣਾਉਣ ਤੇ ਵੀਰ ਫਿਰ ਚਲ ਗਿਆ, ਇਹ ਕੰਮ ਕਹਿੰਦਾ ਸੀ ਪੈ ਗਿਆ ਚਕਾਵੇਂ ਤੇ ਚਲ ਗਿਆ, ਤੇ ਫਿਰ ਉਹ ਟਾਈਮ ਵੀਰ ਨੂੰ ਘੰਟਾ ਲੱਗ ਜਾਣਾ ਸੀ।
ਠੀਕ ਆ। ਹਾਂਜੀ ਹਾਂਜੀ।
ਕਹਿੰਦਾ ਮੈਂ ਆ ਜਾਣਾ ਤੇ ਮੈਂ ਫਿਰ ਟਾਈਮ ਲੱਗ ਜਾਣਾ, ਤੇ ਫਿਰ ਵੀਰ ਨੂੰ ਆਪਾਂ ਜਿਸ ਤਰ੍ਹਾਂ ਉਹਨੇ ਦੱਸਿਆ ਉਸੇ ਹਿਸਾਬ ਨਾਲ ਆਪਾਂ ਦੱਸ ਦੇਣ ਲੱਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ? ਤੇ ਘਰੇਲੂ ਹੀ ਵੀਰ ਦੇ ਪਸ਼ੂ ਆ।
ਠੀਕ ਹੈ, ਠੀਕ ਹੈ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ। ਤੇ ਚਲੋ ਪਿੰਡ ਤੇ ਤੁਸੀਂ ਦੱਸ ਹੀ ਦਿੱਤਾ ਵੀਰ ਦਾ। ਵੀਰ ਦਾ ਆਪਾਂ ਨੰਬਰ ਉੱਤੇ ਲਾ ਦਾਂਗੇ।
ਹਾਂਜੀ, ਠੀਕ ਹੈ ਜੀ।
ਇਦਾਂ ਹੀ ਆ ਭਾਜੀ? ਆ ਨੰਬਰ ਤੁਸੀਂ ਉੱਤੇ ਲਾ ਹੀ ਦੇਣਾ ਉਹਦਾ, ਤੇ ਬਾਕੀ ਤੁਸੀਂ ਵੀਰ ਉਹਨਾਂ ਕਨੈਕਟ ਕਰ ਲਏ ਵੀਰ ਨਾਲ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਤੇ ਟਾਈਟਲ ਦੇ ਵਿੱਚ ਆਪਾਂ ਨੰਬਰ ਲਿਖ ਦਾਂਗੇ। ਠੀਕ ਹੈ ਜੀ।
ਤੇ ਮੈਂ ਡਿਟੇਲ ਉਹਨਾਂ ਮੈਨੂੰ ਦੱਸਤੀ ਆ, ਦੁੱਧ ਕਿੰਨਾ ਏ, ਮੁੱਲ ਮੱਲ ਵੀਰ ਨੇ ਦੱਸਤਾ ਮੈਨੂੰ।
ਤੇ ਬਾਕੀ ਡਿਟੇਲ ਸਾਰੀ ਤੁਹਾਨੂੰ ਦੱਸੀ ਹੋਣੀ ਵੀਰ ਨੇ। ਹਾਂਜੀ, ਠੀਕ ਹੈ ਜੀ।
ਠੀਕ ਆ।
ਹਾਂਜੀ,
ਤੇ ਜੱਗੇ ਵੀਰ ਜੀ, ਇਹ ਵੀਰ ਕਹਿੰਦਾ ਦੂਜਾ ਸੂਆ ਸੂਈ ਆ, ਤੇ ਇਹਦਾ ਕਹਿੰਦਾ ਕੱਲ ਹੀ ਬੱਚਾ ਮਰਿਆ, ਤੇ ਆਹ ਬੂਸ਼ੀ ਜੀ ਬਣਾਈ ਹੈ ਨਾ,
ਠੀਕ ਹੈ ਜੀ। ਠੀਕ ਹੈ। ਲਓ ਜੀ, ਆਹ ਵਾਲੀ ਪੁੱਛੀ ਜੇ। ਤੇ ਕਿੰਨਾ ਕੁ ਟਾਈਮ ਹੋ ਗਿਆ ਭਾਈ ਸੂਈ ਨੂੰ ਉਤਰਾ?
ਆਹ ਵੇਖ ਲਓ। ਇਹਨੂੰ ਵੀਰ ਜੀ ਵੱਧ ਤੋਂ ਵੱਧ ਵੀਰ ਕਹਿੰਦਾ ਪੰਦਰਾਂ ਤੋਂ ਵੀਹਾਂ ਦਿਨਾਂ ਦੇ ਵਿੱਚ, ਵੀਹਾਂ ਤੋਂ ਅੰਦਰ ਆ, ਪੰਦਰਾਂ ਕਹਿੰਦਾ।
ਅੱਛਾ ਜੀ, ਠੀਕ ਹੈ।
ਠੀਕ ਆ।
ਨਹੀਂ ਉਤਰਾ ਚਲੋ ਅੱਜ ਤੋਂ ਪਤਾ ਲੱਗਣ ਦਾ ਤਾਜ਼ਾ ਬਿਲਕੁਲ।
ਤੇ ਮੰਨ ਲਓ ਛੇ ਤਰੀਕ ਨੂੰ ਵੀਰ ਕਹਿੰਦਾ ਸੀ ਸੂਈ ਆ, ਤੇ ਛੇਆਂ ਦੇ ਹਿਸਾਬ ਨਾਲ ਬਣਾ ਲਏ ਕਿੰਨੇ ਦਿਨ ਆ, ਤੇ ਇਹੀ ਆ।
ਅੱਛਾ ਜੀ, ਠੀਕ ਹੈ, ਅੱਜ ਤੇਈ ਆ।
ਤੇ ਬਾਕੀ ਵੀਰ ਕਹਿੰਦਾ ਮੈਂ ਚਾਰ ਟਾਈਮ ਚੋਲੋ ਇਸ ਤਰ੍ਹਾਂ ਹੀ ਬਹਿ ਗਏ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆ ਵੇਖੋ,
ਲਓ ਜੀ, ਸੀਲ ਠੰਡੀ ਹੈ, ਬਾਕੀ ਵੇਖ ਸਕਦੇ ਤੁਸੀਂ।
ਆ ਵੇਖੋ, ਹਾਂਜੀ, ਆ ਵੇਖੋ ਜੱਗੇ ਵੀਰ, ਤੇ ਸੀਲੀਆਂ ਚੈੱਕ ਕਰ ਸਕਦੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਚੈੱਕ ਕਰ ਸਕਦੇ ਜੀ, ਕਾਫੀ ਆ ਗਈਆਂ ਵਾ।
ਹਾਂਜੀ, ਆ ਵੇਖੋ। ਤੇ ਕਹਿਣ ਦਾ ਭਾਵ ਆ ਵੀ ਦੁੱਧ ਵੀਰ ਨੇ ਦੱਸਿਆ ਨੌ ਕਿਲੋ।
ਠੀਕ ਹੈ ਜੀ। ਅੱਛਾ ਜੀ।
ਠੀਕ ਆ।
ਹਾਂਜੀ।
ਕਹਿੰਦਾ ਵੀ ਦੁੱਧ ਹੋਊ ਦਸ ਹੀ, ਕਹਿੰਦਾ ਨੌ ਕਿਲੋ ਮੰਨ ਲਓ ਐ ਠੰਡਾ ਕਰਕੇ ਦੁੱਧ ਆ।
ਅੱਛਾ ਜੀ।
ਤੇ ਵੀਰ ਦਾ ਪੱਠਾ ਦੱਥਾ ਵੀ ਨਹੀਂ ਜੇ ਕੋਈ ਹੈਗਾ, ਤੇ ਜੇ ਖੁਰਲੀ ਜੀ ਮਾਰ ਕੇ ਵਿਖਾ ਦੋ, ਉਹ ਟੋਕੇ ਵਾਲੇ ਵੇਖ ਲਓ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਇੱਧਰ ਟੋਕੀ ਵਾਲੇ ਵੇਖ ਸਕਦੇ ਤੁਸੀਂ, ਕੋਈ ਪੱਠਾ ਅੱਗੇ ਨਹੀਂ ਤੇ ਨਾ ਪਿੱਛੇ, ਤੇ ਤੂੜੀ ਤਾੜੀ ਦੇ ਵੀਰ ਚ ਆਉਂਦਾ।
ਹਾਂਜੀ, ਤੇ ਮੈਂ ਖੋਲ ਕੇ ਵੀਰ ਜੀ ਵਿਖਾ ਦਾਂ?
ਹਾਂਜੀ, ਵਿਖਾ ਦਿਓ, ਕੋਈ ਗੱਲ ਨਹੀਂ।
ਮੈਂ ਵਿਖਾ ਦੇਣਾ, ਕੋਈ ਗੱਲ ਨਹੀਂ। ਤੇ
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ, ਚੱਡਾ ਜਿਹੜਾ ਬਾ ਕਮਾਲ ਆ ਤੇ ਹੋਊਗਾ ਦਸ ਪਰ ਨੌ ਦੀ ਫੁੱਲ ਗਰੰਟੀ ਆ ਵੀਰ ਵੱਲੋਂ, ਤੇ ਥਣਾ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਹਾਂਜੀ ਹਾਂਜੀ, ਚਲੋ ਆ ਜਾ। ਤੇ ਦੂਜਾ ਸੂਆ ਜੇ ਨੀਲੀ ਰਾਵੀ ਚ ਹੁੰਦੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਦੂਜਾ ਸੂਆ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕੱਦ ਕੁੱਦ ਚੰਗਾ ਆ ਗਿਆ।
ਆਹ ਝੋਟੀ ਦਾ ਕੱਦ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਚੱਡਾ ਵੀ ਜਿਹੜਾ ਤੁਸੀਂ ਵੇਖ ਸਕਦੇ ਜੀ ਬਹੁਤ ਹੀ ਚੰਗਾ ਵਾ ਤੇ ਕੱਦ ਕੁੱਦ ਵੀ ਚੰਗਾ ਆ ਗਿਆ ਵਾ। ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਭਾਜੀ ਕਿੰਨਾ ਕੁ ਚਵਾ ਦੂ ਉਸ ਤਰ੍ਹਾਂ ਦੁੱਧ?
ਵੀਰ ਜੀ, ਚਲੋ ਮੈਂ ਤਾਂ ਹੁਣ ਖੜਾ ਮੰਨ ਲਾ ਨਾ, ਵੀਰ ਕਹਿੰਦਾ ਜੇ ਸੇਵਾ ਚੰਗੀ ਕਰੋ ਦਸਾਂ ਤੋਂ ਪਲੱਸ ਹੋ ਜੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇਹ ਆ ਵੀ ਵੀਰ ਦੀ ਆ ਸੇਵਾ ਤੁਸੀਂ ਵਿਖਾ ਹੀ ਦੇਣੇ ਅੱਗੇ ਪੱਠੇ ਪੁੱਠਿਆਂ ਦੇ ਹਿਸਾਬ ਨਾਲ।
ਲਓ ਜੀ ਸਾਂਭ, ਠੀਕ ਹੈ, ਠੀਕ ਹੈ, ਬਿਲਕੁਲ ਜੀ।
ਠੀਕ ਹੈ ਕਿ ਨਹੀਂ? ਤੇ ਬਾਕੀ ਠੰਡੀ ਸੀਲ ਬੜੀ ਜੱਗੇ ਵੀਰ।
ਠੀਕ ਹੈ। ਲਓ ਜੀ, ਸੀਲਿੰਗਾਂ ਤੁਸੀਂ ਵੇਖ ਸਕਦੇ ਜੇ ਕਾਫੀ ਆ ਤੇ ਚੱਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ, ਐਨ ਅੱਚਾ ਫੱਗਾ ਵਰਗਾ, ਤੇ ਥਣ ਵੀ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਵਾ।
ਆ ਵੇਖੋ। ਹਾਂਜੀ,
ਤੇ ਕਿੰਨਾ ਕੁ ਮੁੱਲ ਭਾਜੀ ਇਹਦਾ?
ਜੱਗੇ ਵੀਰ, ਵੀਰ ਨੇ ਤੇ ਲਾਸਟ ਕਿਹਾ ਅੱਸੀ ਹਜ਼ਾਰ, ਪਰ ਮੈਂ ਵੀਰ ਨੂੰ ਦੱਸਿਆ ਚਲੋ ਬੱਚਾ ਮਰਿਆ ਏ, ਬਜਾਇ ਦੇ ਦਈਏ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਲੱਗ ਗਿਆ ਵੇ ਥਣ ਭਾਂਡਾ ਜੱਗੇ ਵੀਰ ਵੇਖ ਝੋਟੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਚੰਗਾ ਤੇ ਥਣ ਵੀ ਨੋਕ ਵਾਲਾ ਵਾ।
ਜੱਗੇ ਵੀਰ, ਇਹ ਹਾਂ ਨਾ ਨਾ ਜਿਹੜੀ ਇਹ ਹਾਂ ਨਾ ਪਝੱਤਰ ਹਜ਼ਾਰ ਦੀ ਹੋਣੀ ਜੀ।
ਹਾਂਜੀ ਭਾਜੀ। ਠੀਕ ਹੈ ਜੀ।
ਹਾਂਜੀ, ਉਹ ਵੀਰ ਨੇ ਦੱਸੀ ਗਿਆ ਸੀ ਤਾਂ ਮੈਂ ਵੀਰ ਨੂੰ ਕਿਹਾ ਵੀ ਪਝੱਤਰ ਹਜ਼ਾਰ ਦੀ ਮੈਂ ਪੈਣੀ ਆ, ਇੱਕ ਜੱਗੇ ਵੀਰ ਹਜ਼ਾਰ ਹੋਰ ਛੱਡਾਂਗੇ, ਚੁਹੱਤਰ ਦੀ।
ਹੈਗੀ ਗੁੰਜਾਇਸ਼ ਕੋਈ? ਅੱਛਾ ਜੀ। ਠੀਕ ਹੈ ਜੀ। ਚੁਹੱਤਰ ਦੀ। ਠੀਕ ਹੈ। ਲਓ ਜੀ, ਹਾਂ ਨਾ ਚੁਹੱਤਰ ਹਜ਼ਾਰ ਦੀ ਤੇ ਹਾਂਜੀ, ਵੇਖ ਲਓ ਮਰਜ਼ੀ ਤੁਹਾਡੀ, ਜਿੰਨਾ ਤੁਹਾਨੂੰ ਦੱਸਿਆ ਹੀ ਉਹਨੇ।
ਹਾਂ, ਕਿ ਕੱਢ ਦਈਏ ਥੋੜੀ ਹੋਰ ਕਸਰ? ਮੈਂ ਵੀਰ ਨਾਲ ਮੁੜ ਕੇ ਕਵੇ ਵੀ ਇਸ ਤਰ੍ਹਾਂ ਕਰਦਾ, ਇਸ ਤਰ੍ਹਾਂ ਕਰਦਾ।
ਹਾਂਜੀ, ਚਲ ਹਜ਼ਾਰ ਹੋਰ ਛੱਡ ਦਿਓ।
ਹਜ਼ਾਰ ਹੋਰ ਛੱਡ ਦਈਏ।
ਹਾਂਜੀ।
ਚਲੋ ਵੀਰ ਜੀ, ਹਾਂ ਨਾ ਜਿਹੜੀ ਸੌ ਰੁਪਈਆ ਵੀਰ ਛੋਟ ਹੀ ਕਰੂਗਾ, ਬਹੱਤਰ ਹਜ਼ਾਰ ਦੀ ਨਹੀਂ ਜੀ।
ਲਓ ਜੀ, ਬਹੱਤਰ ਹਜ਼ਾਰ ਦੀ ਬਿਲਕੁਲ ਹੀ ਜਾਇਜ਼ ਮੁੱਲ ਆ, ਤੋਂ ਪਰੇ ਰੱਬ ਦਾ ਨਾਂ ਹੀ ਆ ਤੇ ਝੋਟੀ ਚੰਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਾਂਜੀ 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 ਵੀਰ ਜੀ, ਆ ਜੇ ਦੂਜਾ ਸੂਆ ਝੋਟੀ, ਤੇ ਝੋਟੀ ਬਿਲਕੁਲ ਛੇ ਸੱਤਾਂ ਦਿਨਾਂ ਦੀ ਸੂਈ ਆ, ਹਫ਼ਤੇ ਦੀ ਵੱਧ ਤੋਂ ਵੱਧ ਉਹ ਕੁਝ ਬੱਚਾ ਮਗਰ ਪਤਾ ਨਹੀਂ ਜੇ ਮੈਨੂੰ ਕੀ ਆ, ਮੈਂ ਵਿਖਾ ਦਿੰਦਾ ਤੁਹਾਨੂੰ।
ਤੇ ਦੂਜੇ ਨੰਬਰ ਤੇ ਆ ਗਈ ਜੀ ਮੋਹਰਾ ਨਸਲ ਦੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਤਾਜ਼ਾ। ਠੀਕ ਹੈ ਜੀ।
ਮਗਰ ਵੀ ਕੱਟੀ ਹੈਗੀ ਜੇ।
ਲਓ ਜੀ, ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ ਤੁਹਾਨੂੰ।
ਤੇ ਵੀਰ ਜੀ, ਵੀਰ ਦੱਸਦਾ ਮੈਨੂੰ, ਕਹਿੰਦਾ ਵੀ ਮੈਂ ਨੇ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਭਰਿਆ ਏ, ਤੇ ਸੇਵਾ ਦੇ ਖੁਣੋਂ ਹੀ ਵੀਰ ਦਾ ਥੋੜਾ ਜਿਹਾ ਤੁਹਾਨੂੰ ਦੱਸੀ ਇਹ ਗੱਲ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਠੀਕ ਆ, ਦੂਜਾ ਸੂਆ ਜੇ, ਹੁਣ ਵੀਰ ਕਹਿੰਦਾ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਆ ਲੀਟਰ ਵਾਲਾ ਇਹਦਾ।
ਠੀਕ ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਦੀ ਸੂਈ ਤੇ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ।
ਠੀਕ ਆ, ਹਾਂ ਆ ਮੈਂ ਖੋਲ ਕੇ ਵੀਰ ਜੀ ਵਿਖਾ ਦਿੰਦਾ ਤੁਹਾਨੂੰ।
ਠੀਕ ਹੈ ਜੀ, ਪਿਓਰ ਮੋਹਰਾ ਨਸਲ ਦੀ ਆ ਤੇ ਚੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਦੂਜਾ ਸੂਆ ਸੂਈ ਆ ਤੇ ਘਰੇਲੂ ਪਸ਼ੂ ਆ।
ਹਾਂਜੀ,
ਚਲੋ ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਵੀ ਘਰ ਦੇ ਵਿੱਚੋਂ ਸਿੱਧੇ ਪਸ਼ੂ ਖਰੀਦਣੇ, ਕੱਦ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ।
ਮੈਨੂੰ ਨਾ ਵੀਰ ਜੀ ਕੱਲ ਫੋਨ ਕੀਤਾ ਵਿਚਾਰਿਆਂ ਨੇ ਵੀ ਆਪਾਂ ਮੰਨ ਲਓ ਵੀਡੀਓ ਪਾ ਦਿਓ ਸਾਡੀ, ਚਲੋ ਮਜਬੂਰੀ ਹੁੰਦੀ ਘਰਾਂ ਦੀ ਕਈ, ਹਨਾ।
ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਚਲੋ ਸੌ ਗੱਲਾਂ ਬਾਤਾਂ ਹੋ ਜਾਂਦੀਆਂ।
ਹਾਂਜੀ, ਆ ਵੇਖੋ ਬੱਚੇ ਕਿੱਦਾਂ ਦੇ ਆ।
ਠੀਕ ਹੈ ਵੀ ਜਵਾਕ ਦਾ ਥੋੜ੍ਹਾ ਜਿਹਾ ਕਰਦੀ ਆ ਮੋਹ।
ਤਾਂ ਸਵੇਰੇ ਚਵਾਈ ਵੀ ਮੰਨ ਲਓ ਵੀਰ ਕਹਿੰਦਾ ਸਾਢੇ ਛੇ ਸੱਤ ਵਜੇ ਦੀ ਹੋਈ ਜੇ, ਤੇ
ਅੱਛਾ ਜੀ। ਠੀਕ ਹੈ। ਲਓ ਜੀ, ਸਾਢੇ ਛੇ ਤੋਂ ਸੱਤ ਵਜੇ ਦੀ ਚਵਾਈ ਹੋਈ ਜੇ।
ਤੇ ਕੱਲ ਤੁਹਾਨੂੰ ਪਤਾ ਆਪਣਾ ਵੀ ਨਹੀਂ ਟਾਈਮ ਲੱਗਾ, ਸਹੀ ਆ ਨਾ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਵੀਰ ਕਹਿੰਦਾ ਵੀ ਚੋਣ ਚਵਾ ਦਾ ਨਹੀਂ ਮਾੜਾ ਹੋਊ ਕੁਛ।
ਅੱਛਾ ਜੀ।
ਹਾਂ,
ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ ਤੇ ਐਨ ਐਚ ਐਫ ਗਾਂ ਵਰਗਾ ਚੱਡਾ ਲੱਗਾ ਵਾ। ਤੇ ਹਜੇ ਦੁਪਹਿਰ ਦਾ ਟਾਈਮ ਜੇ ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ, ਸ਼ਾਮ ਤੱਕ ਆਂਦਾ ਵੀ।
ਜੱਗੇ ਵੀ ਸਾਫ ਬੜੀ ਆ।
ਹਾਂਜੀ।
ਚਲੋ ਆਪਾਂ ਵਿਖਾ ਦਿੰਨੇ ਆ।
ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ ਤੇ ਥਣ ਵੀ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਪੀੜੀ ਦੇ ਪਾਵ ਵਰਗਾ ਥਣ ਲੱਗਾ ਵਾ।
ਹਾਂਜੀ ਹਾਂਜੀ ਜੱਗੇ ਵੀਰ, ਵੀਰ ਨੇ ਤੇ ਮੁੱਲ ਦੱਸਿਆ ਜੀ ਬੜਾ ਜ਼ਿਆਦਾ ਇਹਦਾ, ਉਹ ਤੇ ਕਹਿੰਦਾ ਮੈਂ ਫੋਨ ਤੇ ਕਰਨਾ ਏ, ਕਰ ਲਾਂਗੇ।
ਤੇ ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ। ਠੀਕ ਹੈ ਜੀ। ਹਾਂਜੀ।
ਵੀਰ ਤੇ ਕਹਿੰਦਾ ਇੱਕ ਦਸ ਦੀ ਦੇਣੀ ਆ ਲਾਸਟ, ਪਰ ਆਪਾਂ ਵੀਰ ਨੂੰ ਕਿਹਾ ਵੀ ਨਹੀਂ, ਇੰਨੇ ਦੀ ਨਹੀਂ ਆ, ਕਿਉਂਕਿ ਜਿਹੜੇ ਭੈਣ ਭਰਾ ਨੇ ਖੜਨੀ ਉਹਨੂੰ ਕਿਰਾਇਆ ਵੀ ਪੈਣਾ।
ਅੱਛਾ ਜੀ। ਹਾਂਜੀ। ਕਿਰਾਇਆ ਵੀ ਪੈਣਾ।
ਜੱਗੇ ਵੀਰ, ਮੈਂ ਉਹਨੂੰ ਕਿਹਾ, ਮੈਂ ਵੀ ਤੇਰੀ ਲੱਖ ਰੁਪਈਏ ਦੀ ਮੈਂ ਆ।
ਅੱਛਾ ਜੀ।
ਠੀਕ ਹੈ, ਗੱਲ ਕਰਨ ਵਾਲੀ ਸੱਚੀ, ਠੀਕ ਆ, ਪਰ ਫਿਰ ਵੀ ਆਪਾਂ ਦੋ ਹਜ਼ਾਰ ਰੁਪਈਆ ਮਾਨ ਕਰ ਦਾਂਗੇ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ। ਹਾਂਜੀ। ਠੀਕ ਹੈ ਜੀ, ਅਠਾਨਵੇਂ ਦੀ।
ਠੀਕ ਆ, ਬਾਕੀ ਕੋਈ ਵੀਰ ਨਾਲ ਫੋਨ ਤੇ ਸੰਪਰਕ ਕਰ ਲਿਓ, ਉਹਦਾ ਨੰਬਰ ਉੱਤੇ ਲੱਗ ਜਾਣਾ ਏ, ਉਹ ਮੌਕੇ ਤੇ ਹੋਰ ਵੀ ਹਜ਼ਾਰ ਖੰਡ ਦਾ ਤੁਹਾਡਾ ਮਾਨ ਕਰ ਸਕਦਾ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ, ਮੌਕੇ ਤੇ ਮਾਨਤਾਨ। ਠੀਕ ਹੈ।
ਠੀਕ ਆ ਕਿ ਭਾਜੀ ਗਲਤ ਆ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਪਰ ਇਹ ਆ ਵੀ ਇੱਕ ਚੀਜ਼ ਜੱਗੇ ਵੀਰ ਹੈਗੀ, ਇੱਧਰ ਆਇਓ, ਮਾੜਾ ਜਿਹਾ ਵਿਖਾ ਦਿਓ ਵੀਰ ਦੀ ਸੇਵਾ।
ਹਾਂਜੀ।
ਇੱਧਰ ਮਾਰਿਓ ਮਾੜੀ ਇੱਧਰ।
ਠੀਕ ਹੈ, ਠੀਕ ਹੈ। ਲਓ ਜੀ, ਆ ਵੇਖ ਸਕਦੇ ਜੇ ਤੂੜੀ ਤਾੜੀ ਪਈ ਆ ਅੱਗੇ, ਤੂੜੀ ਵੀ ਗਲੀ ਆ।
ਇਹਦੀ ਤੂੜੀ ਵੀ ਗਲੀ ਜੇ। ਹਾਂਜੀ,
ਤੇ ਚਲੋ ਕੋਈ ਭਰਾ ਸਾਂਭਣ ਵਾਲਾ ਖੜੇ, ਸੇਵਾ ਵਾਲਾ, ਤੇ ਦੁੱਧ ਜਿਹੜਾ ਚੰਗਾ ਕੱਢੀ ਜਾਣਾ ਵਾ।
ਸੇਵਾ ਵਾਲਾ ਵੀਰ ਕੋਈ ਖੜੂਗਾ। ਤੇ ਇਹ ਆ ਵੀ ਆਹ ਜਿਹੜੀ ਝੋਟੀ ਨੀਲੀ ਰਾਵੀ, ਕੱਦ ਵਜਨ ਦੋਹਾਂ ਦੇ ਬੜੇ ਜ਼ਿਆਦੇ ਆ, ਵੱਡੀਆਂ ਝੋਟੀਆਂ ਛੋਟੀ ਨਾ ਕੋਈ ਵੀਰ ਸਮਝੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਠੀਕ, ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ,
ਤੇ ਕੋਈ ਕਮੀ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਵੀਰ ਆਪਣੀ ਕੋਈ ਤਸੱਲੀ ਕਰਕੇ ਤੇ ਫਿਰ ਖੜੇ, ਕਿਉਂਕਿ ਵੇਖੋ ਆਪਾਂ ਨੂੰ ਜੋ ਦੱਸਿਆ ਆਪਾਂ ਉਹ ਦੱਸਤਾ ਏ, ਠੀਕ ਆ।
ਠੀਕ ਹੈ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਬਾਕੀ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਜਿਹੜੇ ਵੀਰ ਨੇ ਪਸ਼ੂ ਲੈਣੇ ਆ, ਠੀਕ ਆ ਕਿ ਗਲਤ ਆ?
ਜਿਹੜੇ ਵੀਰ ਨੇ ਖਰੀਦਣਾ ਪਸ਼ੂ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਸਹੀ ਗੱਲ ਆ।
ਆਪਾਂ ਨੂੰ ਜੋ ਵੀਰ ਨੇ ਦੱਸਿਆ ਆਪਾਂ ਉਹ ਦੱਸਿਆ, ਪਰ ਫਿਰ ਵੀ ਉਹਨੂੰ ਇਹ ਗੱਲ ਕਹੀ ਵੀ ਜੋ ਹੈਗਾ ਮੈਨੂੰ ਉਹੀ ਦੱਸੀ, ਕਿਉਂਕਿ ਸਾਰੇ ਭੈਣ ਭਰਾ ਆਪਣੇ ਨਾਲ ਪਿਆਰ ਕਰਦੇ ਆ, ਗਲਤ ਨਾ ਨਿਕਲੇ।
ਉਹ ਦੱਸਿਆ ਵਾ। ਨਹੀਂ, ਸਿਆਣੀ ਗੱਲ ਆ, ਭਲਾ ਕੀ ਚੱਕਰ। ਹਾਂਜੀ ਹਾਂਜੀ, ਗਲਤ ਨਾ ਨਿਕਲੇ।
ਵੀਰ ਕਹਿੰਦਾ ਵੀਰ ਭਾਵੇਂ ਕੋਈ ਚਾਰ ਟਾਈਮ ਚੋ ਕੇ ਖੜੇ, ਠੀਕ ਆ।
ਠੀਕ ਹੈ, ਠੀਕ ਹੈ। ਨਹੀਂ ਬਾਕੀ ਚਲੋ ਚੱਡੇ ਦੱਸਦੇ ਆ ਵੀ ਚਲੋ ਦੁੱਧ ਵਾਲੀਆਂ ਮੈਂ।
ਆ ਤੇ ਬਾਕੀ ਮੇਰੇ ਭਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਦੱਬ ਕੇ ਕਰ ਦਿਓ, ਠੀਕ ਆ ਵੀਰ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ। ਲਓ ਜੀ, ਵੀਡੀਓ ਸਾਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।